ਭਾਜੀ ਪਿੰਡ ਆ ਜੀ ਮਾਲਚੱਕ, ਸੁਖਦੇਵ ਸਿੰਘ।
ਕੀ ਗੱਲਬਾਤ ਹੋਈ ਹੈ ਜਿਹੜੀ?
ਭਾਜੀ ਇਸ ਤਰ੍ਹਾਂ ਵਾ ਵੀ ਮੈਂ ਕੰਮ ਤੇ ਗਿਆ ਸੀ ਤੇ ਮਗਰੋਂ ਨਾਲ ਦੀ ਜਿਹੜੀ ਬੱਚਿਆਂ ਨੂੰ ਲੈ ਕੇ ਤੇ ਇੱਥੋਂ ਪਿੰਡ ਦਾ ਹੀ ਆ ਕੋਈ ਮੁੰਡਾ ਮੰਗਾ ਮੰਗਾ ਸਾਲਾ ਹੀ ਆ ਜੀ ਪਿੰਡ ਦਾ, ਤੇ ਇਸ ਤਰ੍ਹਾਂ ਲੈ ਕੇ ਤੇ ਮਤਲਬ ਉਹਨਾਂ ਨੂੰ ਗੁੰਮਰਾਹ ਕਰਕੇ ਤੇ ਲੈ ਗਿਆ ਜੀ।
ਹੂੰ ਹਾਂ ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਭਾਜੀ ਹੋ ਗਏ ਬਾਰਾਂ ਤੇਰਾਂ ਸਾਲ।
ਤੇ ਕਿੱਡੇ ਬ- ਕਿੰਨੇ ਬੱਚੇ ਆ ਤੇ ਕਿੱਡੇ ਕਿੱਡੇ ਆ?
ਭਾਜੀ ਬੱਚੇ ਆ ਜੀ, ਇੱਕ ਗਿਆਰਾਂ ਸਾਲ ਦਾ ਵਾ ਤੇ ਇੱਕ ਸੱਤ ਸਾਲ ਦਾ ਜੀ।
ਹੂੰ ਕਿੰਨੇ ਦਿਨ ਹੋ ਗਏ ਘਰੋਂ ਗਈ?
ਭਾਈ ਚੌਵੀ ਤਰੀਕ ਦੀ ਗਈ ਆ ਜੀ।
ਅੱਛਾ।
ਹਾਂਜੀ।
ਪਹਿਲਾਂ ਵੀ ਕੋਈ ਗੱਲਬਾਤ ਹੈਗੀ ਸੀ ਕਿਤੇ ਜਾਂ ਕੋਈ ਉਹਨਾਂ ਗਈ ਹੈ?
ਭਾਜੀ ਇਸ ਤਰ੍ਹਾਂ ਹੀ ਮੈਂ ਕੰਮ ਤੇ ਰਹਿੰਦਾ ਵਾਂ, ਉਹ ਕਹਿ ਸਕਦੇ ਹੁਣ ਪਤਾ ਵਾ ਵੀ ਸ- ਹਾਂਜੀ।
ਨਹੀਂ, ਪ- ਪਰ ਘਰੋਂ ਗਾਇਬ ਹੋਈ ਪਹਿਲਾਂ ਕਦੇ?
ਭਾਜੀ ਪਹਿਲਾਂ ਪੰਜ ਕੁ ਦਿਨ ਦੀਵਾਲੀ ਤੋਂ ਪਹਿਲਾਂ ਗਾਇਬ ਰਹੀ ਸੀ, ਸਹੁਰਿਆਂ ਨੂੰ ਵੀ ਮਤਲਬ ਪੁੱਛਿਆ ਤੇ ਉਹ ਵੀ ਨਹੀਂ ਕੁਛ ਦੱਸਦੇ।
ਹੂੰ।
ਹੂੰ
ਹਾਂਜੀ, ਇਸ ਤਰ੍ਹਾਂ ਮੈਨੂੰ ਖੱਜਲ ਖਰਾਬ ਪਹਿਲਾਂ ਵੀ ਕੀਤਾ ਜੀ।
ਪੈਸੇ ਪੂਸੇ ਵੀ ਕੋਈ ਤੁਹਾਡਾ ਕੋਈ ਸਮਾਨ ਵੀ ਗਿਆ ਕੋਈ?
ਤੇ ਹਾਂਜੀ, ਪੈਸੇ ਵੀ ਭਾਜੀ ਕੰਮ ਕਰਨ ਵਾਸਤੇ ਹੀ ਰੱਖੇ ਸੀ ਤੇ ਮਤਲਬ ਚਾਲੀ ਹਜ਼ਾਰ ਰੁਪਈਆ ਉਹ ਵੀ ਲੈ ਕੇ।
ਹੂੰ।
ਤੁਸੀਂ ਕੀ ਕੰਮ ਕਰਦੇ ਜੇ?
ਇਸ ਤਰ੍ਹਾਂ ਭਾਜੀ ਮਿਸਤਰੀ ਦਾ ਕੰਮ ਕਰਦੇ ਜੀ।
ਕਿੰਨੇ ਜੀ ਪਰਿਵਾਰ ਦੇ ਕੁੱਲ?
ਕੁੱਲ ਭਾਜੀ ਅਸੀਂ ਪੰਜ ਜੀ ਹਾਂ ਜੀ, ਇੱਕ ਹੋਰ ਮੇਰਾ ਭਰਾ ਛੋਟਾ ਜੀ।
ਫਿਰ ਜਿਹੜਾ ਮੁੰਡਾ ਲੈ ਕੇ ਗਿਆ, ਉਹਦੇ ਪਰਿਵਾਰ ਨਾਲ ਕਿਸੇ ਨਾਲ ਗੱਲਬਾਤ ਨਹੀਂ ਕੀਤੀ ਪਿੰਡ ਚ ਕਿਸੇ ਮੋਹਤਬਾਰ ਨਾਲ ਉਸ ਬਾਰੇ?
ਭਾਜੀ ਸਾਰਿਆਂ ਨਾਲ ਕੀਤੀ ਆ ਗੱਲਬਾਤ, ਮਤਲਬ ਹੁਣ ਉਹ ਜਿਹੜਾ ਪਾਲਾ ਵਾ ਉਹ ਵੀ ਨਹੀਂ ਕੁਛ ਆਪਾਂ ਨੂੰ ਦੱਸਦਾ, ਮਤਲਬ ਦਰਖਾਸਤ ਵੀ ਦਿੱਤੀ ਆ, ਮਤਲਬ ਭਣਵਈਆ ਜੀ ਉਹਨਾਂ ਦਾ।
ਪਾਲਾ ਕੌਣ? ਅੱਛਾ।
ਹਾਂਜੀ ਹਾਂਜੀ
ਉਹ ਮੁੰਡੇ ਦਾ? ਤੇ ਅਹ, ਦਰਖਾਸਤ ਦਿੱਤੀ ਆ?
ਹਾਂਜੀ ਹਾਂਜੀ ਭਾਜੀ ਦਰਖਾਸਤ ਦਿੱਤੀ ਆ ਚੌਵੀ ਤਰੀਕ ਦੀ ਗੋਇੰਦਵਾਲ ਸਾਹਿਬ ਜੀ।
ਕਿੱਥੇ ਦਿੱਤੀ ਆ? ਉਹ ਪੁਲਿਸ ਕੀ ਆਂਦੀ ਆ?
ਪੁਲਿਸ ਭਾਜੀ ਕਹਿੰਦੀ ਆ ਵੀ ਮਤਲਬ ਤੁਸੀਂ ਭਾਲ ਕਰੋ, ਉਹ ਵੀ ਭਾਲ ਕਰਨ।
ਅੱਛਾ।
ਹਾਂਜੀ।
ਤੇ ਤੁਸੀਂ ਕੀ ਇਨਸਾਫ ਚਾਹੁੰਦੇ ਜੇ ਵੀ ਉਹ ਆਉਣੀ ਚਾਹੀਦੀ, ਘਰ ਵਸਣਾ ਚਾਹੀਦਾ ਫੇਰ?
ਭਾਜੀ ਆਉਣੀ ਚਾਹੀਦੀ ਆ, ਬੱਚੇ ਪੜ੍ਹਦੇ ਸੀ, ਮਤਲਬ ਵੀ ਉਹ ਵੀ ਆ ਜੇ ਤੇ ਮਤਲਬ ਬੱਚੇ ਵੀ ਆ ਜਾਣ।
ਹੂੰ
ਹੂੰ।
ਹਾਂਜੀ, ਬੱਚੇ ਦੋ ਹੀ ਆ ਜੀ।
ਬੱਚੇ ਕਿੰਨੇ ਜੀ?
ਜੀ ਮੇਰਾ ਨਾਂ ਜਸਪਾਲ ਸਿੰਘ ਤੇ ਪਿੰਡ ਜੀ ਮਾਲਚੱਕ, ਤੇ ਇਹਨਾਂ ਦਾ ਲ- ਚੱਲਦਾ ਇਹਨਾਂ ਦਾ ਘਰ ਦੀ ਇਹਨਾਂ ਦੀ ਵਾਈਫ ਚਲੇ ਗਈ ਆ ਤੇ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਅੱਛਾ ਜੀ। ਅੱਛਾ।
ਬੰਦਾ ਕਿੱਦਾਂ ਦਾ, ਸ਼ਰੀਫ ਚੰਗਾ ਵਾ?
ਹਾਂ- ਹਾਂਜੀ ਹਾਂਜੀ।
ਕੰਮ ਕੁਮ ਕਰਦਾ ਹੁੰਦਾ?
ਹਾਂਜੀ ਹਾਂਜੀ।
ਤੇ ਤੁਸੀਂ ਸਾਰੇ ਪਿੰਡ ਵਾਲੇ ਕਹਿੰਦੇ ਜੇ ਕਿ ਮਤਲਬ ਧੱਕਾ ਹੋ ਗਿਆ?
ਹਾਂਜੀ, ਧੱਕਾ ਹੋਇਆ ਜੀ।
ਕੀ ਮੰਗ ਕਰਦੇ ਜੇ ਪ੍ਰਸ਼ਾਸਨ ਤੋਂ?
ਤੁਸੀਂ ਪੰਚਾਇਤ ਮੈਂਬਰ ਜੇ?
ਇਹ ਹੁਣ ਇਹੋ ਹੀ ਮੰਗ ਕਰਦੇ ਆ ਵੀ ਇਹਨਾਂ ਦਾ ਜੋ ਵੀ ਆ ਵਾਪਸ ਆਉਣੀ ਚਾਹੀਦਾ, ਘਰ ਵਸਣਾ ਚਾਹੀਦਾ ਇਹਦਾ।
ਪੰਚਾਇਤ ਖੜੀ ਆ ਸਾਰੀ ਇਹਨਾਂ ਦੇ ਨਾਲ?
ਹਾਂਜੀ ਹਾਂਜੀ, ਬਿਲਕੁਲ।
ਤੁਸੀਂ ਪੰਚਾਇਤ ਮੈਂਬਰ?
ਹਾਂਜੀ ਹਾਂਜੀ, ਮੌਜੂਦਾ।
ਪਿੰਡ ਮਾਲਚੱਕ ਆ, ਗੁਰਮੀਤ ਕੌਰ ਮੇਰਾ ਨਾਮ ਆ।
ਤੁਸੀਂ ਪਿੰਡ ਚ ਕੀ ਅਹੁਦਾ ਤੁਹਾਡਾ?
ਅਸੀਂ ਜੀ ਮੈਂਬਰ ਆ, ਪੰਚਾਇਤ ਮੈਂਬਰ ਆ।
ਤੇ ਆ ਜਿਹੜਾ ਸੁਖਦੇਵ ਹੈ, ਤੁਹਾਡੇ ਪਿੰਡ ਦਾ ਵਾਸੀ ਆ, ਕੀ ਹੋਇਆ ਇਹਨਾਂ ਧੱਕਾ ਹੋਇਆ, ਕੀ ਗੱਲਬਾਤ ਆ?
ਹੋਇਆ ਤੇ ਜੀ ਧੱਕਾ ਹੀ ਆ ਇਹ, ਤੇ ਹੁਣ ਅਸੀਂ ਤੇ ਆਨੇ ਵੀ ਚਲੋ ਵਾਪਸ ਆ ਜੇ ਤੇ ਇਹਦਾ ਘਰ ਵਸ ਜੇ ਵਿਚਾਰੇ ਗਰੀਬ ਦਾ, ਚਲੋ ਮਿਸਤਰੀ ਆ।
ਕੌਣ ਕੌਣ ਕੀ ਹੋਇਆ ਕੀ ਘਰ ਚ ਇਹਦੇ?
ਘਰ ਚ ਇਦਾਂ ਹੀ ਆ ਕਿ ਤੁਹਾਨੂੰ ਪਤਾ ਜਨਾਨੀਆਂ ਜਿੱਦਾਂ ਗਲਤ ਚੱਲਦੀਆਂ ਵਾ ਤੇ ਉਹ।
ਹਮ, ਬੰਦਾ ਸ਼ਰੀਫ ਆ, ਨੇਕ ਹੈ ਜੀ?
ਹਾਂ ਹਾਂ ਜੀ, ਠੀਕ ਆ, ਨਹੀਂ ਕੋਈ ਇਹ ਤੇ।
ਪੁਲਿਸ ਨੂੰ ਦਿੱਤੀ ਜਾਣਕਾਰੀ ਤੁਸੀਂ?
ਹਾਂਜੀ ਦਿੱਤੀ ਆ ਜੀ, ਜਾਂਦੇ ਵੀ ਰਹੇ ਥਾਣੇ ਉੱਥੇ।
ਹੂੰ। ਸੁਣਵਾਈ ਹੋਈ ਇਹਨਾਂ ਦੀ?
ਸੁਣਵਾਈ ਜਿੱਦਣ ਅਸੀਂ ਗਏ ਉਦਣ ਤੇ ਸਾਨੂੰ ਉਹਨਾਂ ਨੇ ਦੱਸਿਆ ਵੀ ਚਲੋ ਤੁਸੀਂ ਵੀ ਭਾਲ ਕਰੋ, ਅਸੀਂ ਵੀ ਕਰੋ। ਅਸੀਂ ਤਾਂ ਹੁਣ ਬੜੀ ਹਫ਼ਤਾ ਇੱਕ ਭੱਠੇ ਭੁੱਠੇ ਬਹੁਤ ਫੋਲੇ, ਜਿੱਥੇ ਜਿੱਥੇ ਦੱਸਿਆ ਕਿਸੇ ਨੇ, ਬਹੁਤ ਉਹਨਾਂ ਦੇ ਰਿਸ਼ਤੇਦਾਰ ਫੋਲੇ, ਬੜੀ ਗੱਡੀ ਗੁੱਡੀ ਘੁਮਾਈ ਦੋ ਚਾਰ ਦਾ।
ਪੱਠਿਆਂ ਦਾ ਕੀ ਇਹਨਾਂ ਦਾ ਮਤਲਬ ਉੱਥੇ ਬੰਦਾ?
ਕੌਣ ਮੁੰਡਾ ਲੈ ਕੇ ਗਿਆ?
ਕੰਮ ਕਰਦਾ
ਹਾਂਜੀ, ਉਹ ਮੁੰਡਾ ਇੱਥੋਂ ਦਾ ਹੈਗੇ ਤੇ ਲਾਂਭਦੇ ਸੀ ਤੇ ਇੱਥੋਂ ਦੇ ਇੱਥੇ ਉਹਨਾਂ ਦੀ ਭੈਣ ਵਿਆਹੀ ਸੀਗੀ ਤੇ ਭੱਠਿਆਂ ਦਾ ਟਰੈਕਟਰ ਚਲਾਉਂਦਾ ਸੀ ਉਹ।
ਭੱਠੇ ਵਾਲਿਆਂ ਦਾ ਟਰੈਕਟਰ ਚਲਾਉਂਦਾ ਰਿਹਾ।
ਹੂੰ।
ਇੱਥੇ ਆਪਣੇ ਭਣਵਈਏ ਦੇ ਕੋਲੋਂ ਦਾ ਉਹਨਾਂ ਦਾ ਹੈਗਾ ਤੇ ਇੱਥੇ ਕੁਛ ਨਹੀਂ, ਨਾ ਮਾਂ ਨਾ ਪਿਓ, ਤੇ ਭੈਣ ਨੇ ਦੇ ਕੋਲ ਰਹਿੰਦੇ ਸੀ ਭਣਵਈਏ ਆਪਣੇ ਦੇ ਕੋਲ। ਭਣਵਈਏ ਨੇ ਇੱਥੋਂ ਦੇ ਵਾਸੀ ਬਣਾਏ ਸੀ।
ਅੱਛਾ।
ਭਣਵਈਆ ਉਹਨਾਂ ਦਾ ਪਿਓ ਬਣਿਆ ਵਾ ਤੇ ਉਹਨੂੰ ਵੀ ਵਿਚਾਰੇ ਨੂੰ ਚਲੋ ਬਥੇਰਾ ਆਂਦੇ ਹੁੰਦੇ ਰਹੇ ਆ ਵੀ ਚਲੋ ਜੇ ਇਹਦਾ ਵਿਚਾਰੇ ਦਾ ਮਾਤੜ ਦਾ ਘਰ ਵਸ ਜੇ, ਤੇ ਗਲਤ ਗੱਲ ਆ। ਦੋ ਉਹਦੇ ਬੱਚੇ ਆ, ਬੱਚੇ ਤੁਹਾਨੂੰ ਪਤਾ ਅੱਜ ਕੱਲ੍ਹ ਮੁੱਲ ਦੇ ਮੁੱਲ ਦੇ ਬੱਚੇ ਆ।
ਮਾਤਾ ਮਾਤਾ ਜੀ ਘਰੋਂ ਸਮਾਨ ਸਮੂਨ ਵੀ ਲੈ ਗਏ ਕੋਈ ਇਹਨਾਂ ਦਾ, ਪੈਸੇ ਵਗੈਰਾ ਵੀ ਲੈ ਗਏ?
ਸਮਾਨ ਹੁਣ ਇਹ ਇਹ ਤੇ ਇਹਨੂੰ ਪਤਾ, ਇਹ ਕਮਾਈ ਕਰਕੇ ਉਹਦੇ ਹੱਥ ਤੇ ਧਰਦਾ ਸੀ, ਇਹਦਾ ਟੱਬਰ ਸੀ, ਉਸੇ ਨੂੰ ਫੜਾਉਣਾ ਸੀ, ਹੋਰ ਇਹਨੇ ਕਿਹਨੂੰ ਦੇਣਾ ਸੀ।
ਹੁਣ ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤੇ ਸਾਡੀ ਤੇ ਇਹੋ ਹੀ ਬੇਨਤੀ ਆ ਵੀ ਕੁਝ ਪ੍ਰੋਫੈਸਰ ਦੇ ਨਾਲ ਅਸੀਂ ਕਿਹਾ ਸੀ ਵੀ ਚਲੋ ਤੁਸੀਂ ਵੀ ਸਾਡੀ ਕਾਰਵਾਈ ਜਿਹੜੀ ਆ ਪੂਰੀ ਕਰੋ।
ਇਨਸਾਫ ਹੋ ਜਾਏ ਇਹਨਾਂ ਦਾ।
ਹਾਂਜੀ, ਇਨਸਾਫ ਹੋ ਜਾਏ, ਚਲੋ ਮਿਲ ਜੇ ਤੇ ਉਹਦਾ ਘਰ ਵਸ ਜੇ, ਉਹਦੇ ਬੱਚੇ ਵਾਪਸ ਆ ਜਾਣ ਘਰੇ।
ਇਹ ਆ ਕਿ ਮੇਰਾ ਵੀਰ ਜਿਹੜਾ ਵਾ ਭਲਾ ਮਾਨਸ ਆ ਤੇ ਇਹਨੂੰ ਸ਼ੁਰੂ ਤੋਂ ਸ਼ਦਾਈ ਬਣਾਉਂਦੀ ਆਈ ਆ।
ਅੱਛਾ।
ਤੇ ਹਾਂਜੀ, ਸਕਾ ਭਰਾ ਮੇਰਾ।
ਤੁਹਾਡਾ ਸਗਾ ਭਰਾ ਜੀ? ਕੀ ਨਾਂ ਤੁਹਾਡਾ?
ਮੇਰਾ ਨਾਂ ਸੁਖਵਿੰਦਰ।
ਤੁਹਾਡਾ ਪਿੰਡ ਕਿਹੜਾ?
ਮੇਰਾ ਪਿੰਡ ਗੰਡੀਵਿੰਡ ਮਾਨਕਪੁਰ।
ਕੀ ਕੀ ਹੁਣ ਮਤਲਬ ਹੋਇਆ ਕੀ ਭਰਾ ਨਾਲ ਕੀਤਾ?
ਭਰਾ ਨਾ ਹੋਇਆ ਕਿ ਗੱਲਬਾਤ ਇਹ ਫੋਨ ਤੇ ਮੇਰੇ ਨਾਲ ਕਰਦੇ ਸੀ ਕਿ ਇੱਦਾਂ ਕਰਦੀ ਆ, ਇੱਦਾਂ ਕਰਦੀ ਆ, ਤੇ ਮੈਂ ਇਹਨੂੰ ਇਹੋ ਹੀ ਆਨੀ ਹਾਂ ਕਿ ਕੋਈ ਗੱਲ ਨਹੀਂ ਆ, ਤੂੰ ਵੀ ਮਤਲਬ ਸਲਾਹ ਲੈ ਲੈ ਸਾਰਿਆਂ ਦੀ ਤੇ ਕੋਈ ਨਹੀਂ, ਤੂੰ ਇੱਦਾਂ ਕਰ ਵੀ ਘਰ ਵਾਸਤੇ ਸਹੀ ਲੱਗਦੇ ਆ। ਤੇ ਉਹ ਅੱਗੇ ਜਿਹੜੇ ਆ ਇਹਦੇ ਸਹੁਰੇ ਮੇਰੇ ਤੇ ਇਲਜ਼ਾਮ ਲਾਉਂਦੇ ਆ ਕਿ ਜਿਹੜੀ ਭੈਣ ਆ ਉਹ ਘਰ ਉਜਾੜ ਕੇ ਖੁਸ਼ ਆ ਕਿ ਕੁੱਟਦੀ ਮਰਵਾਉਂਦੀ ਸੀ ਭਰਾ ਕੋਲੋਂ, ਇੰਨਾ ਇਲਜ਼ਾਮ ਦਿੰਦੀ ਮੇਰੇ ਤੇ, ਉਹ ਦਿੰਦੀ ਉਹਦੇ ਸਹੁਰੇ।
ਅੱਛਾ।
ਤੇ ਉਹ ਜਦੋਂ ਮਤਲਬ ਗਲਤੀਆਂ ਕਰਦੀ ਸੀ ਤੇ ਉਦੋਂ ਇਹ ਝਿੜਕਦਾ ਸੀ। ਇੱਕ ਦਿਨ ਇਹਨੂੰ ਅੰਦਰ ਵੀ ਉਹਨੇ ਦੇ ਦਿੱਤਾ ਵਾ, ਜਿੰਦਰਾ ਮਾਰ ਦਿੱਤਾ ਵਾ। ਇਹਨੇ ਮੈਨੂੰ ਫੋਨ ਕੀਤਾ ਵਾ, ਮੈਂ ਇਹਨੂੰ ਅੱਗੇ ਆਖਿਆ ਕਿ ਤੂੰ ਵੀ ਮਤਲਬ ਆਪਣੇ ਸਹੁਰਿਆਂ ਨੂੰ ਫੋਨ ਕਰ ਤੇ ਉਹਨਾਂ ਨੂੰ ਦੱਸ, ਉਹ ਬੂਹਾ ਨਹੀਂ ਸੀ ਖੋਲ੍ਹਦੀ। ਤੇ ਇਹਨੂੰ ਮੈਂ ਆਖਿਆ ਕਿ ਤੂੰ ਕਿਸੇ ਨਾ ਕਿਸੇ ਆਂਢ ਗੁਆਂਢ ਦਾ ਨੰਬਰ ਲੈ ਕੇ ਰੱਖ ਕੇ ਜਦੋਂ ਤੇਰੇ ਨਾਲ ਇਹੋ ਜਿਹੀਆਂ ਹਰਕਤਾਂ ਕਰਦੀ ਆ। ਇਹ ਮੈਨੂੰ ਫੋਨ ਕਰੀ ਜਾਂਦਾ ਕਿ ਭੈਣ ਮੇਰੇ ਨਾਲ ਇਸ ਤਰ੍ਹਾਂ ਕਰਦੀ, ਇਸ ਤਰ੍ਹਾਂ ਕਰਦੀ, ਤੇ ਮੈਂ ਕਿਹਾ ਕਿ ਨਹੀਂ ਕੋਈ ਗੱਲ ਨਹੀਂ। ਫਿਰ ਵੀ ਮੈਂ ਆਂਦੀ ਰਹੀ ਕਿ ਘਰ ਵਸਦੇ ਸਹੀ ਲੱਗਦੇ ਆ ਤੇ ਤੂੰ ਇੱਦਾਂ ਨਹੀਂ ਕਰਨੀ ਵੀ। ਇਹ ਫੇਰ ਵੀ ਆਂਦਾ ਰਿਹਾ ਕਿ ਚਲੋ ਠੀਕ ਹੈ ਦੀਦੀ, ਤੁਸੀਂ ਜਿੱਦਾਂ ਆਂਦੇ ਜੋ। ਇਹਨੇ ਦੋ ਤਿੰਨ ਗਲਤੀਆਂ ਕੀਤੀਆਂ, ਅਸੀਂ ਮਾਫ ਕਰ ਦਿੰਦੇ ਰਹੇ ਹਾਂ। ਹੁਣ ਉਹ ਤੋਂ ਵੱਡਾ ਇਹਨੇ ਕਦਮ ਚੁੱਕ ਲਿਆ ਵਾ। ਫੇਰ ਇਹਨੇ ਮੈਨੂੰ ਦੱਸਿਆ ਨਹੀਂ ਕਿ ਮੇਰੀ ਭੈਣ ਢਿੱਲੀ ਮੱਠੀ ਰਹਿੰਦੀ ਆ, ਕਿ ਮੈਂ ਨਹੀਂ ਦੱਸਣਾ। ਛੋਟੀ ਮੇਰੀ ਭੈਣ ਨੇ ਮੈਨੂੰ ਦੱਸਿਆ ਕਿ ਆਹ ਕੰਮ ਹੋ ਗਿਆ ਵਾ। ਫਿਰ ਇਹਨੂੰ ਮੈਂ ਫੋਨ ਕੀਤਾ ਕਿ ਹਾਂ ਭਾਈ ਕੀ ਗੱਲ ਆ? ਆਂਦਾ ਕਿ ਆਹ ਗੱਲ ਹੋ ਗਈ ਦੀਦੀ। ਫਿਰ ਮੈਂ ਆਈ, ਨੌ ਦਿਨ ਰਹੀ ਆ। ਕੋਈ ਸਾਡੀ ਅਸੀਂ ਜਾਂਦੇ ਆ ਥਾਣੇ, ਉਹ ਇਹ ਆ ਦਿੰਦੇ ਜੇ ਤੁਹਾਨੂੰ ਲੱਭਦੀ ਆ ਤੇ ਲੱਭ ਲਓ, ਕੋਈ ਨਿਆਣੀ ਨਹੀਂ ਹੈਗੀ ਕਿ ਘਰੋਂ ਆਪੇ ਗਈ ਆ ਆਪਣੀ ਮਰਜ਼ੀ ਦੇ ਨਾਲ।
ਤੇ ਉਹ ਕਿਹੜਾ ਬੰਦਾ, ਕਿਹਦੇ ਨਾਲ ਗਈ ਆ?
ਉਹ ਮੁੰਡੇ ਦਾ ਨਾਂ ਮੰਗਾ ਵਾ ਤੇ ਜੀਜਾ ਜਿਹੜਾ ਉਹ ਪਿਓ ਬਣਿਆ ਵਾ, ਆਧਾਰ ਕਾਰਡਾਂ ਤੇ ਪਿਓ ਬਣਿਆ ਵਾ। ਉਹ ਵੀ ਉਹ ਵੀ ਇਸੇ ਪਿੰਡ ਦਾ, ਸਾਨੂੰ ਕੋਈ ਨਿਆਂ ਨਹੀਂ ਉਹ ਵੀ ਦਿੰਦਾ। ਉਹ ਮੁੰਡੇ ਦੀਆਂ ਭੈਣਾਂ ਵੀ ਕੋਈ ਨਿਆਂ ਨਹੀਂ ਦਿੰਦੀਆਂ। ਮੋਟਰਸਾਈਕਲ ਜਿਹੜਾ ਵਾ ਗੋਇੰਦਵਾਲ ਸਾਹਿਬ ਬਾਈਪਾਸ ਤੇ ਲਾਇਆ ਜਦੋਂ ਚੜਾ ਕੇ ਆਏ ਆ, ਤੇ ਭੈਣ ਨੇ ਤੇ ਭਰਾ ਨੇ ਮੋਟਰਸਾਈਕਲ ਲਿਆਂਦਾ। ਉਹ ਕਹਿੰਦੇ ਕਿ ਸਾਨੂੰ ਦੱਸ ਗਿਆ ਕਿ ਕਿਸ਼ਤਾਂ ਤਾਰ ਲਿਓ, ਤੇ ਮੋਟਰਸਾਈਕਲ ਇਹ ਭੱਠੇ ਤੇ ਲੈ ਗਏ ਨੌਸ਼ਹਿਰੇ ਵਾਲੇ ਤੇ।
ਇਹ ਰਲੇ।
ਕਿ ਉਹ ਸਾਰੇ ਸਾਰੇ ਰਲ ਗਏ ਆ?
ਸਾਰੇ ਰਲ ਗਏ ਆ।
ਪੈਸਾ ਪੂਸਾ ਵੀ ਕੱਢਿਆ ਘਰੋਂ ਕੋਈ?
ਪੈਸੇ ਵੀ ਇਹ ਦੱਸਦਾ ਵਾ, ਇਹਦੇ ਤੇ ਡਿਪੈਂਡ ਆ ਵੀ ਇਹ ਕਮਾਈ ਸਾਰੀ ਉਹਨੂੰ ਫੜਾਉਂਦਾ ਰਿਹਾ ਵਾ ਤੇ ਚਾਲੀ ਹਜ਼ਾਰ ਰੁਪਈਆ ਕੱਢ ਕੇ ਖੜਿਆ ਵਾ। ਇਹ ਤੇ ਇਹਨੂੰ ਪਤਾ ਵਾ ਵੀਰ ਜੀ ਵੀ ਇਹਨੇ ਕੀ ਕੀਤਾ ਵਾ, ਉਹਨੂੰ ਪੈਸਾ ਕਿੱਦਾਂ ਫੜਾਉਂਦਾ, ਕਿੱਦਾਂ ਨਹੀਂ ਫੜਾਉਂਦਾ। ਚੰਗਾ ਭਲਾ ਮਿਸਤਰੀ ਆ। ਇੱਕ ਮੇਰਾ ਛੋਟਾ ਭਰਾ, ਦੋਵਾਂ ਭਰਾਵਾਂ ਦੀ ਕਮਾਈ ਖਾਣ ਡਈ, ਕੋਈ ਘਰ ਸੱਸ ਨਹੀਂ, ਨਨਾਣ ਨਹੀਂ, ਤੇ ਸਾਰਾ ਉਹਦੇ ਹੱਥ ਵੱਸ ਸੀ ਸਾਰਾ ਕੁਛ। ਤੇ ਕੋਈ ਘਰ ਬੂਹੇ ਦਾ ਕੁਛ ਨਹੀਂ ਬਣ ਦਿੱਤਾ, ਜੋ ਮੈਂ ਬਣਾ ਗਈ ਆ ਮੇਰੇ ਹੱਥਾਂ ਦਾ ਬਣਿਆ, ਮੁੜ ਕੇ ਬਾਅਦ ਚ ਕੁਛ ਨਹੀਂ ਬਣਿਆ।
ਇਹ ਤਾਂ
ਹਾਂਜੀ, ਘਰੋਂ ਚਲ ਗਈ ਆ।
ਕੀ ਮੰਗ ਕਰਦੇ ਜੀ ਹੁਣ ਪੁਲਿਸ ਪ੍ਰਸ਼ਾਸਨ?
ਅਸੀਂ ਤੇ ਮੰਗ ਇਹੋ ਕਰਦੇ ਆ ਵੀ ਘਰ ਵਸਦਾ ਰਵੇ ਤੇ ਜੇ ਵਾਪਸ ਆਉਂਦੀ ਆ ਤੇ ਆਪਣੇ ਵੀ ਜਿੱਦਾਂ ਵੀ ਸਾਨੂੰ ਕੋਈ ਮੂੰਹ ਰੂਪ ਸਾਡੇ ਤੇ ਗੱਲ ਕਰ ਸਕੇ ਵੀ ਮੈਂ ਰਹਿਣਾ ਵਾ ਚਾਹੇ ਨਹੀਂ ਰਹਿਣਾ, ਸਾਡੀ ਤੇ ਇਹੋ ਮੰਗ ਆ ਵੀ ਕਾਨੂੰਨੀ ਤੌਰ ਤੇ ਕੋਈ ਵੀ ਸਾਡਾ ਹੱਲ ਹੋ ਸਕੇ।
ਕਾਨੂੰਨੀ ਤੌਰ ਤੇ ਹੱਲ ਹੋ ਜੇ।
ਸਾਡੀ ਮੰਗ ਇਹੋ ਆ ਕਿ ਬੱਚੇ ਜਿਹੜੇ ਸਾਡੇ ਕੋਲ ਵੀ ਆ ਸਕਣ, ਹੋ ਸਕੇ ਉਹ ਵੀ ਆਪਣੇ ਘਰ 'ਚ ਵੱਸਦੀ ਚੰਗੀ ਲੱਗਦੀ ਆ।
ਕਿੰਨੇ ਬੱਚੇ ਜਿਹੜੇ ਨਾਲ?
ਦੋ ਬੱਚੇ ਜੋ, ਇੱਕ ਸੱਤ ਸਾਲ ਦਾ ਏ, ਇੱਕ ਗਿਆਰਾਂ ਸਾਲ ਦਾ ਏ।
ਬੱਚੇ ਵੀ ਮਰਜ਼ੀ ਨਾਲ ਗਏ ਕਿ ਕਿੱਦਾਂ ਛੋਟੇ ਬੱਚੇ?
ਬੱਚਿਆਂ ਨੂੰ ਇਸ ਤਰ੍ਹਾਂ ਖੜਿਆ ਵਾ, ਦੱਸਦੇ ਸਾਨੂੰ ਵੀ ਲਾਗੋਂ ਬੰਨਿਓ ਪਤਾ ਲੱਗਦਾ ਕਿ ਦੱਸਦੇ ਆ ਕਿ ਉਹ ਜਾਂਦੇ ਨਹੀਂ ਸੀ, ਉਹਨਾਂ ਨੂੰ ਵੀ ਮਤਲਬ ਦਾਬੇ ਦੇ ਨਾਲ ਖੜਿਆ ਉਹਨੇ ਤੇ ਕੁੱਟਿਆ ਮਾਰਿਆ ਵਾ ਤੇ ਉਹਨਾਂ ਨੂੰ ਖੜਦੀ ਆ। ਬਾਕੀ ਬੂਹਾ ਚੰਨਾ ਜਿਹੜਾ ਮਤਲਬ ਖੁੱਲਾ ਛੱਡ ਗਈ ਆ ਤੇ ਵੀ ਕਿਸੇ ਨੂੰ ਵੀ ਹੋਵੇ ਨਾ ਡਾਊਟ ਨਾ ਹੋਵੇ ਵੀ ਘਰ ਕੋਈ ਹੈ ਨਹੀਂਗਾ।
ਕੱਲ੍ਹ ਨੂੰ ਬੱਚਿਆਂ ਦਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਇਹਦਾ?
ਜ਼ਿੰਮੇਵਾਰ ਤੇ ਮੰਨ ਲਓ ਕਿ ਹੁਣ ਸਾਰੇ ਹੀ ਆ ਜਿੰਨੇ ਉਹਦੀ ਸਾਈਡ ਕਰਦੇ ਸੀ ਵੀ ਇੱਥੋਂ ਜਿਹੜੇ ਜਿਹੜੇ ਆਂਦੇ ਸੀ, ਸਾਨੂੰ ਬਿਆਨ ਮਿਲੇ ਆ ਵੀ ਜਿਹੜੇ ਜਿਹੜੇ ਆਂਦੇ ਸੀ ਵੀ ਲੈ ਜਾ ਕੋਈ ਗੱਲ ਨਹੀਂ ਆ, ਵੀ ਲੈ ਜਾ ਕੋਈ ਗੱਲ ਹੀ ਨਹੀਂ ਆ ਵੀ ਇਹਨੂੰ ਭਜਾ ਕੇ।
ਕੁੜੀ ਕਿੱਥੋਂ ਦੀ ਵੈਸੇ ਉਹ?
ਉਹ ਮਰਾਦਪੁਰੇ ਦੀ ਜੋ।
ਪਰਿਵਾਰ ਸਾਰਾ ਉੱਥੇ ਨਾਲ ਕੋਈ ਹੈ?
ਹਾਂਜੀ, ਮਰਾਦਪੁਰੇ ਨਾ ਉਹਦਾ ਭਰਾ ਹੈਗਾ ਨਾ ਪਿਓ ਹੈਗਾ ਵਾ, ਤੇ ਜਿਹੜਾ ਭਣਵਈਆ ਉਹ ਘਰ ਜਵਾਈ ਬਣਿਆ ਉੱਥੇ। ਤੇ ਸੱਸ ਆ, ਸੱਸ ਨੂੰ ਵੀ ਅਸੀਂ ਦੱਸਿਆ ਵਾ ਜਿੱਦਣ ਦੀਵਾਲੀ ਤੋਂ ਪਹਿਲਾਂ ਅਸੀਂ ਆਈਆਂ ਘਰੇ ਤੇ ਉਹਨੇ ਆਖਿਆ ਵਾ ਕਿ ਧੀਆਂ ਕੋ ਗਲਤੀ ਹੋ ਜਾਂਦੀ, ਕੋਈ ਗੱਲ ਨਹੀਂ ਆ। ਮੈਂ ਆਖਿਆ ਕਿ ਅੱਗਿਓਂ ਵੀ ਬਾਰ-ਬਾਰ ਗਲਤੀਆਂ ਕਰੀ ਜਾਣੀਆਂ ਇਹਨੇ, ਇੱਕ ਵਾਰੀ ਗਲਤੀ ਹੁੰਦੀ, ਦੋ ਵਾਰੀ ਹੁੰਦੀ ਆ, ਤੇ ਇਹਦੇ ਤੇ ਸਿਰਫ ਇਹਨੂੰ ਇਹੋ ਦਾਬੇ 'ਚ ਰੱਖਦੇ ਕਿ ਤੂੰ ਉਹਨੂੰ ਮਾਰਦਾ ਕੁੱਟਦਾ ਵਾ। ਸਾਡੀ ਇਹੋ ਮੰਗ ਸੀ ਕਿ ਜੇ ਇਹਨੇ ਇਹੋ ਗਲਤੀ ਕਰਨੀ ਸੀ ਤੇ ਸਾਨੂੰ ਦੱਸ ਦਿੰਦੀ, ਤਲਾਕ ਦੇ ਦਿੰਦੀ, ਸਾਡੀ ਬਦਨਾਮੀ ਨਾ ਕਰਾਉਂਦੀ ਇਹ ਗੱਲ ਤੇ, ਵੀ ਅਸੀਂ ਚੰਗੇ ਭਲੇ ਬੰਦੇ ਹਾਂ ਇੱਥੋਂ ਦੇ ਰਹਿਣ ਵਾਲੇ।
ਤੁਹਾਡਾ ਤੇ ਕਿਹੜਾ ਪਿੰਡ ਆ?
ਮੇਰਾ ਪਿੰਡ ਮਾਲਚੱਕ ਹੈ ਭਾਜੀ, ਤੇ ਪਾਲਾ ਮੇਰੇ ਨਾਮ ਆ, ਜਸਪਾਲ ਕਹਿੰਦੇ ਆ, ਪਾਲਾ ਮੇਰੇ ਪਿੰਡ।
ਉਹ ਜਿਹੜਾ ਮੰਗਾ ਕੁੜੀ ਕੱਢ ਕੇ ਲੈ ਕੇ ਗਿਆ, ਉਹ ਕੀ ਲੱਗਦਾ ਤੁਹਾਡਾ, ਕੀ ਆ ਮਾਮਲਾ?
ਉਹ ਮੇਰਾ ਤੇ ਸਾਲਾ ਉਤਰਾ ਤੇ ਮੈਂ ਤੇ ਮੁੰਡਿਆ ਬਣਾਇਆ ਸੀ।
ਅੱਛਾ ਜੀ।
ਹਾਂਜੀ।
ਤੁਸੀਂ ਕਿਉਂ ਮੁੰਡਾ ਬਣਾਇਆ ਵਾ?
ਉਹ ਭਾਜੀ ਨਿੱਕੇ ਨਿੱਕੇ ਹੀ ਰਹਿੰਦੇ ਸੀ ਮੇਰੇ ਕੋਲ।
ਅੱਛਾ,
ਹਾਂਜੀ।
ਤੇ ਉਹ ਤੁਹਾ- ਤੁਹਾਡਾ ਵੀ ਆਂਦੇ ਕਸੂਰ ਆ ਕਿ ਉਹ ਜਨਾਨੀ ਕੱਢ ਕੇ ਲੈ ਗਿਆ ਪਿੰਡ ਚੋਂ?
ਭਾਜੀ ਇਹ ਮੇਰਾ ਕਸੂਰ ਹੋਊਗਾ ਜੇ ਮੈਂ ਪਿੰਡ ਦੀ ਪੰਚਾਇਤ ਨੂੰ ਵੀ ਕਿਹਾ ਵੀ ਜਿੱਥੇ ਮਰਜ਼ੀ ਬਹਾ ਕੇ ਛਿੱਤਰ ਮਾਰਿਓ।
ਅੱਛਾ, ਤੇ ਮੁੰਡਾ ਹੈ ਕਿੱਥੇ ਹੁਣ, ਕਿੱਥੇ ਲੈ ਕੇ ਗਿਆ ਕੁੜੀ?
ਹਾਂਜੀ। ਉਹਦਾ ਭਾਜੀ ਮੈਨੂੰ ਕੋਈ ਪਤਾ ਨਹੀਂ, ਮੈਂ ਕਮਾ ਜਿੰਨਾ ਕੋ ਮੋਟਰਸਾਈਕਲ ਮਿਲਿਆ ਉਹਨਾਂ ਨੂੰ ਸਾਰਾ ਪਤਾ।
ਉਹਦੀਆਂ ਭੈਣਾਂ ਨੂੰ ਪਤਾ ਇਹਨਾਂ ਕਿੱਥੇ
ਉਹਦਾ ਨ-
ਹਾਂਜੀ ਹਾਂਜੀ ਹਾਂਜੀ।
ਗਿਆ?
ਤੇ ਉਹ ਅਹ ਤੁਹਾਡੀ ਵਹੁਟੀ ਕਿਸੇ ਨੂੰ ਉਹਨਾਂ ਦੀ ਵੀ ਵਿੱਚ ਕਹਿੰਦੇ ਉਹਨਾਂ ਦੀ ਵੀ ਗ੍ਰਿਫਤ ਵਿੱਚ ਹੈਗੀ ਆ।
ਉਹ ਉਹੋ ਹੀ ਆ ਨਾ ਮੇਰੀ ਘਰ ਦੀ ਆ, ਤੇ ਉਹਨੇ ਉਹਨਾਂ ਕੋਲ ਮੋਟਰਸਾਈਕਲ ਨਿਕਲਿਆ ਨਾ। ਹੂੰ।
ਹੂੰ ਤੁਹਾਡੀ ਵਹੁਟੀ ਆਪ ਕਿੱਥੇ ਆ?
ਉਹ ਮੈਂ ਤੁਹਾਨੂੰ ਦੱਸਿਆ ਵੀ ਭਣੇਵੇਂ ਮੇਰੇ ਤੇ ਬਹਿ ਗਈ ਜਾ ਕੇ।
ਹੂੰ ਤੇ ਹੁਣ ਮੰਨ ਲਓ ਉਹ ਫੜਦੀ ਆ ਪੁਲਿਸ, ਕਾਰਵਾਈ ਕਰਦੀ ਤੇ ਮੰਗੇ ਦੇ ਵਿੱਚ ਤੁਹਾਨੂੰ ਤਾਂ ਨਹੀਂ ਕੋਈ ਦਿੱਕਤ?
ਹਾਂਜੀ। ਨਾਲ ਨੂੰ ਕੋਈ ਦਿੱਕਤ ਨਹੀਂ ਮੇਰੀ ਵੱਲੋਂ, ਭਾਵੇਂ ਮਾਰ ਦੇਣ, ਭਾਵੇਂ ਜੋ ਮੈਨੂੰ ਜੇਲ੍ਹ ਕਰਾ ਦੇਣ, ਪੱਕੀ ਜੇਲ੍ਹ ਕਰਾ ਦੇਣ।
ਅੱਛਾ, ਤੁਹਾਡਾ ਨਹੀਂ ਕੋਈ ਲੈਣਾ।
ਹਾਂਜੀ। ਮੇਰਾ ਲੈਣ ਦੇਣ ਕੋਈ।
ਹਾਂ।